ਹਜੂਰ ਜੀ ਦੀ ਪਿਆਰੀ ਸਾਧ ਸੰਗਤ ਜੀ, ਰਾਧਾ ਸੁਆਮੀ। ਤੇ ਅਸੀਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਤੇ ਪੂਜਯ ਹਜੂਰ ਪਿਤਾ ਬਾਬਾ Gurinder Singh ਜੀ ਢਿੱਲੋਂ, ਉਹਨਾਂ ਨੂੰ ਇੱਕ ਅਜੀਬ ਸੁਪਨਾ ਆਇਆ, ਜਿਸ ਵਿੱਚ ਉਹਨਾਂ ਨੂੰ ਕਈ ਅਨੋਖੇ ਦ੍ਰਿਸ਼ ਦਿਖਾਈ ਦਿੱਤੇ। ਤੇ ਸਾਧ ਸੰਗਤ ਜੀ, ਇਹ ਸੁਪਨਾ ਦੁਨੀਆ ਦੇ ਅੰਤ ਦੇ ਨਾਲ ਜੁੜਿਆ ਹੋਇਆ ਹੈ। ਜੇਕਰ ਤੁਸੀਂ ਇਸ ਵੀਡੀਓ ਨੂੰ ਪੂਰਾ ਦੇਖੋਗੇ ਤਾਂ ਤੁਸੀਂ ਹੈਰਾਨ ਰਹਿ ਜਾਓਗੇ ਕਿ ਬਾਬਾ ਜੀ ਨੇ ਸਾਰੀਆਂ ਸੰਗਤਾਂ ਨੂੰ ਕਿਹੜੀ ਚੇਤਾਵਨੀ ਦਿੱਤੀ ਹੈ। ਤੇ ਇਸ ਨੂੰ ਬੜੇ ਹੀ ਪਿਆਰ ਅਤੇ ਧਿਆਨ ਦੇ ਨਾਲ ਸੁਣੋ। ਤੇ ਸਾਰੀਆਂ ਹੀ ਸੰਗਤਾਂ ਨੂੰ ਕੋਟ-ਕੋਟ ਪ੍ਰਣਾਮ ਹੈ ਕਿ ਅੱਜ ਸਵੇਰੇ ਸਾਨੂੰ ਇੱਕ ਅਜਿਹਾ ਸੁਨੇਹਾ ਮਿਲਿਆ ਹੈ ਜੋ ਸਿਰਫ ਇੱਕ ਵਿਅਕਤੀ ਦੇ ਨਹੀਂ, ਸਗੋਂ ਸਾਰੀ ਹੀ ਮਨੁੱਖਤਾ ਦੇ ਲਈ ਚੇਤਾਵਨੀ ਹੈ। ਤੇ ਬਾਬਾ Gurinder Singh ਜੀ ਢਿੱਲੋਂ, ਉਹਨਾਂ ਨੂੰ ਜਦੋਂ ਇਹ ਸੁਨੇਹਾ ਮਿਲਿਆ, ਜਦੋਂ ਕੱਲ ਰਾਤ ਆਪਣੇ ਕਮਰੇ ਦੇ ਵਿੱਚ ਸੁੱਤੇ ਸਨ ਤੇ ਸੁਪਨੇ ਦੇ ਵਿੱਚ ਉਹਨਾਂ ਨੇ ਜੋ ਕੁਝ ਦੇਖਿਆ, ਇਸ ਕੱਲੀ ਕੱਲੀ ਗੱਲ ਤੋਂ ਆਪ ਜੀ ਨੂੰ ਰੂਬਰੂ ਕਰਵਾਉਂਦੇ ਹਾਂ। ਬਣੇ ਰਹੋ ਵੀਡੀਓ ਦੇ ਅੰਤ ਤੱਕ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਸੋ ਸਭ ਤੋਂ ਪਹਿਲਾਂ ਆਪਣੀ ਰਸਨਾ ਨੂੰ ਪਵਿੱਤਰ ਕਰੋ ਜੀ, ਆਖੋ ਰਾਧਾ ਸੁਆਮੀ ਜੀ। ਹਜੂਰ ਪਿਤਾ ਬਾਬਾ Gurinder Singh ਢਿੱਲੋਂ, ਉਹਨਾਂ ਨੂੰ ਜੋ ਸੁਨੇਹਾ ਮਿਲਿਆ ਹੈ ਉਹ ਪੂਰੀ ਕਾਇਨਾਤ ਦੇ ਲਈ ਹੈ, ਪੂਰੀ ਮਨੁੱਖਤਾ ਦੇ ਲਈ ਹੈ। ਇਹ ਸੁਨੇਹਾ ਬਾਬਾ Gurinder Singh ਢਿੱਲੋਂ ਨੂੰ ਮਿਲਿਆ ਜਦੋਂ ਕੱਲ ਰਾਤ ਆਪਣੇ ਕਮਰੇ ਵਿੱਚ ਸੁੱਤੇ ਸਨ। ਸੁਪਨੇ ਦੇ ਵਿੱਚ ਉਹਨਾਂ ਨੇ ਦੇਖਿਆ ਕਿ ਅਸਮਾਨ ਲਾਲ ਹੋ ਗਿਆ ਹੈ, ਧਰਤੀ ਕੰਬਣ ਲੱਗੀ ਹੈ। ਜਦੋਂ ਉਹਨਾਂ ਨੇ ਉੱਪਰ ਦੇਖਿਆ ਤੇ ਸੂਰਜ ਰੁੱਖਾਂ ਵਾਂਗ ਝੁਕ ਰਿਹਾ ਸੀ, ਤੇਜ਼ ਹਵਾ ਚੱਲੀ ਤੇ ਮਨੁੱਖੀ ਹੋਂਦ ਨੂੰ ਹਿਲਾ ਰਹੀ ਸੀ, ਜ਼ਮੀਨ ਚੀਰ ਰਹੀ ਸੀ, ਦਰਿਆ ਸੁੱਕ ਰਹੇ ਸਨ ਅਤੇ ਪੰਛੀ ਉਲਟ ਪੁਲਟ ਕਰਕੇ ਉੱਡ ਰਹੇ ਸਨ। ਤਦ ਇੱਕ ਆਵਾਜ਼ ਆਈ ਕਿ ਪਾਪ ਬਹੁਤ ਵੱਧ ਰਹੇ ਨੇ, ਹੁਣ ਧਰਤੀ ਇਹ ਪਾਪ ਸਹਾਰ ਨਹੀਂ ਸਕਦੀ। ਜੀ ਹਾਂ, ਬਾਬਾ ਜੀ ਨੇ ਇਸ ਸੁਪਨੇ ਦਾ ਜ਼ਿਕਰ ਆਪਣੇ ਸਤਸੰਗ ਦੌਰਾਨ ਕੀਤਾ ਤੇ ਅਸੀਂ ਤੁਹਾਨੂੰ ਇਸ ਸੁਪਨੇ ਦੀ ਹਰ ਇੱਕ ਗੱਲ ਨੂੰ ਰੂਬਰੂ ਕਰਾਵਾਂਗੇ। ਜੀ ਹਾਂ ਸਾਧ ਸੰਗਤ ਜੀ, ਹੁਣ ਆਪਾਂ ਗੱਲ ਕਰਦੇ ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਾਪ ਤਾਂ ਵੱਧਦੇ ਜਾ ਰਹੇ ਨੇ ਅਤੇ ਪੁੰਨ ਘਟਦੇ ਜਾ ਰਹੇ ਨੇ। ਲੋਕ ਭਜਨ ਨਹੀਂ ਕਰਦੇ, ਸੇਵਾ ਸਿਮਰਨ ਨਹੀਂ ਕਰਦੇ, ਸਿਰਫ ਧਰਮ ਦੇ ਨਾਮ ਤੇ ਰਸਮੀ ਰਿਵਾਜਾਂ ਉਹੀ ਕੰਮ ਹੋ ਰਹੇ ਨੇ। ਧਰਮ ਘਟਦਾ ਜਾ ਰਿਹਾ ਹੈ, ਜਿਵੇਂ ਜਿਵੇਂ ਅਸੀਂ ਧਰਮ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਾਪ ਵੱਧਦੇ ਜਾ ਰਹੇ ਨੇ। ਸਾਧ ਸੰਗਤ ਜੀ, ਪਾਪ ਐਨੇ ਵੱਧ ਗਏ ਕਿ ਧਰਤੀ ਹੁਣ ਇਸ ਪਾਪ ਦੇ ਬੋਝ ਨੂੰ ਸਹਾਰ ਨਹੀਂ ਸਕਦੀ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ 1427 ਦੇ ਵਿੱਚ ਜੋ ਲਿਖਿਆ ਹੈ, ਜਿਉਂ-ਜਿਉਂ ਦੁਨੀਆ ਪਾਪ ਕਰੈ ਤਿਉਂ-ਤਿਉਂ ਜਲੈ। ਸਾਧ ਸੰਗਤ ਜੀ, ਜਿਵੇਂ ਜਿਵੇਂ ਦੁਨੀਆ ਪਾਪ ਕਰਦੀ ਜਾ ਰਹੀ ਹੈ, ਪੁੰਨ ਦਾ ਕੋਈ ਕੰਮ ਨਹੀਂ ਕਰਦਾ, ਸੰਸਾਰ ਅੱਗ ਦੇ ਰੂਪ ਵਿੱਚ ਜਲ ਰਿਹਾ ਹੈ ਤੇ ਅਸੀਂ ਇਹ ਸਭ ਦੇਖ ਰਹੇ ਹਾਂ। ਜੇਕਰ ਗੁਰਮੁਖ ਸੱਚੇ ਸਤਿਗੁਰ ਦੀ ਗੱਲ ਸੁਣੇ ਅਤੇ ਉਸ ਦੀ ਵਿਚਾਰਧਾਰਾ ਤੇ ਚੱਲੇ ਤਾਂ ਉਸ ਦੀ ਜ਼ਿੰਦਗੀ ਜੋ ਹੈ ਉਹ ਸੁਧਰ ਸਕਦੀ ਹੈ। ਸਾਧ ਸੰਗਤ ਜੀ, ਅਸੀਂ ਅਜਿਹੇ ਸਮੇਂ ਵਿੱਚ ਹਾਂ ਜਿੱਥੇ ਪਾਪ ਨੂੰ ਪਾਪ ਸਮਝਣ ਵਾਲੇ ਘੱਟ ਨੇ, ਪਰ ਪਾਪ ਕਰਨ ਵਾਲੇ ਬਹੁਤ ਜ਼ਿਆਦਾ ਹਨ। ਤੁਸੀਂ ਦੇਖਿਆ ਹੋਵੇਗਾ ਧੋਖਾ, ਲਾਲਚ ਅਤੇ ਧਰਮ ਦੇ ਨਾਮ ਤੇ ਧੰਦਾ ਹੋ ਰਿਹਾ ਹੈ। ਨਸ਼ਿਆਂ ਦੀ ਭਿਆਨਕ ਲਹਿਰ ਸੰਸਾਰ ਨੂੰ ਖਤਮ ਕਰਨ ਦੀ ਜੋ ਕਿ ਭਵਿੱਖਬਾਣੀ ਨੂੰ ਸੱਚ ਕਰ ਰਹੀ ਹੈ।
ਅੱਜ ਸਮਾਜ ਦੇ ਵਿੱਚ ਲਾਲਚ ਵੱਧ ਰਿਹਾ ਹੈ। ਹਰ ਕੋਈ ਲਾਲਚ ਦੇ ਜਾਲ ਵਿੱਚ ਫਸ ਕੇ ਧੋਖਾ ਕਰ ਰਿਹਾ ਹੈ। ਪਤੀ ਪਤਨੀ ਇੱਕ ਦੂਜੇ ਨੂੰ ਧੋਖਾ ਦੇ ਰਹੇ ਹਨ, ਨਜਾਇਜ਼ ਸੰਬੰਧ ਬਣ ਰਹੇ ਹਨ, ਧਰਮ ਦੇ ਨਾਮ ਤੇ ਦੁਕਾਨਾਂ ਖੁੱਲ੍ਹ ਰਹੀਆਂ ਹਨ, ਪਖੰਡੀ ਸਾਧ ਔਰਤਾਂ ਨੂੰ ਆਪਣੇ ਵੱਸ ਵਿੱਚ ਕਰ ਰਹੇ ਹਨ। ਨਸ਼ਿਆਂ ਦਾ ਕਹਿਰ ਸਾਰੇ ਸੰਸਾਰ ਦੇ ਵਿੱਚ ਫੈਲਿਆ ਹੋਇਆ ਹੈ। ਅੱਜ ਦੇ ਸਮੇਂ ਵਿੱਚ ਸਾਡੀ ਜ਼ਿੰਦਗੀ ਵਿੱਚ ਵੱਡੇ ਪਾਪ ਵੱਧ ਰਹੇ ਹਨ। ਨਸ਼ਾ ਅੱਜ ਦੀ ਨੌਜਵਾਨੀ ਨੂੰ ਜੋ ਕਿ ਗ੍ਰਸਤ ਕਰ ਚੁੱਕਿਆ ਹੈ। ਛੋਟੇ-ਛੋਟੇ ਮਾਸੂਮ ਬੱਚੇ ਵੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੇ ਹੋਏ ਹਨ। ਝੂਠ ਅਤੇ ਧੋਖਾ ਇਨਸਾਨ ਨੂੰ ਖੁਸ਼ੀ ਦਿੰਦਾ ਹੈ। ਇੱਥੋਂ ਤੱਕ ਕਿ ਆਪਣੇ ਭੈਣ ਭਰਾਵਾਂ ਨਾਲ ਵੀ ਧੋਖਾ ਹੋ ਰਿਹਾ ਹੈ। ਮਾਤਾ ਪਿਤਾ ਦੀ ਗੱਲ ਵੀ ਨਹੀਂ ਮੰਨੀ ਜਾਂਦੀ। ਮਾਤਾ ਪਿਤਾ ਆਪਣੇ ਘਰ ਦੇ ਵਿੱਚ ਘੁਟਨ ਮਹਿਸੂਸ ਕਰਦੇ ਹਨ, ਸੋਚਦੇ ਹਨ ਕਿ ਸਾਡੀ ਔਲਾਦ ਸਾਡੇ ਨਾਲ ਧੋਖਾ ਕਰ ਰਹੀ ਹੈ। ਧਾਰਮਿਕ ਵਿਸ਼ਵਾਸ ਟੁੱਟ ਰਹੇ ਹਨ ਕਿਉਂਕਿ ਧਾਰਮਿਕ ਆਗੂ ਲੜਕੀਆਂ ਦੇ ਨਾਲ ਗਲਤ ਹਰਕਤਾਂ ਕਰਦੇ ਹਨ, ਨਜਾਇਜ਼ ਸੰਬੰਧ ਬਣਾਉਂਦੇ ਹਨ। ਗੁਰੂ ਦੀ ਬਾਣੀ ਨੂੰ ਸਮਝਣ ਦੀ ਬਜਾਏ ਲੋਕ ਸਿਰਫ ਸ਼ਬਦ ਰਟਣਾ ਸਿੱਖ ਗਏ ਹਨ। ਲਾਲਚ, ਹੰਕਾਰ ਅਤੇ ਵੈਰ ਮਨੁੱਖਤਾ ਨੂੰ ਖਾ ਰਹੇ ਹਨ। ਸਾਧ ਸੰਗਤ ਜੀ, ਬਾਬਾ Gurinder Singh ਢਿੱਲੋਂ ਦਾ ਸੁਪਨਾ ਡਰਾਉਣਾ ਨਹੀਂ, ਸਗੋਂ ਸਾਫ਼ ਸੁਨੇਹਾ ਹੈ। ਸਾਨੂੰ ਸ਼ਬਦ ਅਤੇ ਬਾਣੀ ਨਾਲ ਜੁੜਨਾ ਹੈ। ਜ਼ਿੰਦਗੀ ਵਿੱਚ ਪਵਿੱਤਰਤਾ ਲਿਆਉਣੀ ਜ਼ਰੂਰੀ ਹੈ। ਜਪਜੀ ਸਾਹਿਬ ਵਿੱਚ ਲਿਖਿਆ, ਸੋ ਦਰ ਕੇਹਾ ਸੋ ਘਰ ਕੇਹਾ ਜਿਤ ਬਹਿ ਸਰਬ ਸਮਾਲੇ। ਉਹ ਦਰ ਕਿਹੜਾ ਹੈ ਜਿੱਥੇ ਅਸੀਂ ਰੱਬ ਦੀ ਭਗਤੀ ਕਰ ਸਕੀਏ? ਸਾਨੂੰ ਆਪਣੇ ਮਨ ਨੂੰ ਕਾਬੂ ਕਰਨਾ ਹੈ। ਮਨ ਨਾਨਾ ਤਰ੍ਹਾਂ ਦੀਆਂ ਹਰਕਤਾਂ ਤੇ ਵਿਰੋਧ ਕਰੇਗਾ, ਪਰ ਜਿਸ ਦੇ ਮਨ ਦੇ ਉੱਪਰ ਕੰਟਰੋਲ ਹੋ ਗਿਆ ਉਹ ਜ਼ਿੰਦਗੀ ਵਿੱਚ ਤਰੱਕੀ ਕਰੇਗਾ, ਉਹੀ ਬਚੇਗਾ। ਸੋਚੋ, ਅਸੀਂ ਅੰਦਰੂਨੀ ਨਫ਼ਰਤ, ਲਾਲਚ ਅਤੇ ਹੰਕਾਰ ਨੂੰ ਕਿਵੇਂ ਖਤਮ ਕਰੀਏ? ਇਹ ਸੁਪਨਾ ਸਾਨੂੰ ਮੌਕਾ ਦੇ ਰਿਹਾ ਹੈ ਕਿ ਅਸੀਂ ਆਪਣੇ ਮਨ, ਕਰਮ ਅਤੇ ਸੋਚ ਨੂੰ ਸਾਫ਼ ਕਰੀਏ। ਅੱਜ ਵੀ ਸਮਾਂ ਹੈ, ਗੁਰਮਤਿ, ਨਿਤਨੇਮ ਅਤੇ ਸੱਚ ਦੇ ਰਾਹ ਤੇ ਚੱਲ ਕੇ ਅਸੀਂ ਜੋ ਕਿ ਇਸ ਦੁਨੀਆ ਨੂੰ ਉਸ ਪਾਪ ਹੋਣ ਤੋਂ ਬਚਾ ਸਕਦੇ ਹਾਂ। ਅਸੀਂ ਆਪਣੀ ਜ਼ਿੰਦਗੀ ਬਦਲ ਸਕਦੇ ਹਾਂ। ਜੇਕਰ ਇੱਕ ਇਨਸਾਨ ਆਪਣੀ ਜ਼ਿੰਦਗੀ ਬਦਲ ਲਵੇ ਤਾਂ ਉਸ ਤੋਂ ਬਾਅਦ ਉਸ ਪੂਰੀ ਦੁਨੀਆ ਨੂੰ ਬਦਲ ਸਕਦਾ ਹੈ। ਪਰਮਾਤਮਾ ਸਾਡੀ ਸੋਚ ਵਿੱਚ ਨਿਮਰਤਾ ਅਤੇ ਸੇਵਾ ਭਾਵ ਪੈਦਾ ਕਰੇ ਤਾਂ ਜੋ ਅਸੀਂ ਸੱਚਮੁੱਚ ਇਨਸਾਨੀ ਜੀਵਨ ਵੱਲ ਵੱਧ ਸਕੀਏ। ਸਾਧ ਸੰਗਤ ਜੀ, ਸਾਨੂੰ ਵੱਧ ਤੋਂ ਵੱਧ ਸੇਵਾ ਅਤੇ ਸਿਮਰਨ ਕਰਨਾ ਚਾਹੀਦਾ ਹੈ ਤਾਂ ਜੋ ਅਸੀਂ ਪਾਪਾਂ ਤੋਂ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਤੋਂ ਬਚ ਸਕੀਏ। ਸਾਧ ਸੰਗਤ ਜੀ, ਜੋ ਪੂਜਯ ਬਾਬਾ Gurinder Singh ਢਿੱਲੋਂ ਉਹਨਾਂ ਨੂੰ ਜੋ ਇਸ ਵਕਤ ਸੁਪਨਾ ਆਇਆ ਹੈ, ਉਹ ਸੁਪਨੇ ਦੇ ਵਿੱਚ ਉਹਨਾਂ ਨੇ ਦੁਨੀਆ ਦੇ ਵਿੱਚ ਹੋਣ ਵਾਲੀਆਂ ਐਦਾਂ ਦੀਆਂ ਘਟਨਾਵਾਂ, ਦੁਨੀਆ ਦੇ ਵਿੱਚ ਜੋ ਪਾਪ ਵੱਧ ਰਿਹਾ ਹੈ, ਪੁੰਨ ਘਟਦਾ ਜਾ ਰਿਹਾ ਹੈ, ਜੋ ਧੋਖੇ ਹੋ ਰਹੇ ਨੇ ਲੋਕਾਂ ਦੇ ਨਾਲ, ਉਸ ਦੇ ਬਾਰੇ ਜੋ ਜ਼ਿਕਰ ਕੀਤਾ ਹੈ, ਇਹ ਬਿਲਕੁਲ ਸੱਚਾਈ ਹੈ। ਜੇਕਰ ਇਸ ਚੀਜ਼ ਤੋਂ ਬਚਣਾ ਚਾਹੁੰਦੇ ਹਾਂ ਤਾਂ ਆਪਾਂ ਨੂੰ ਰਾਮ ਨਾਮ ਦਾ ਜਾਪ ਕਰਨਾ ਚਾਹੀਦਾ ਹੈ, ਉਸ ਪਰਮਾਤਮਾ ਅਕਾਲ ਪੁਰਖ ਦਾ ਜਾਪ ਕਰਨਾ ਚਾਹੀਦਾ ਹੈ, ਜੋ ਸੰਤ ਮਹਾਂਪੁਰਸ਼ ਆਪਾਂ ਨੂੰ ਸਿੱਧੇ ਰਸਤੇ ਪਾਉਂਦੇ ਨੇ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਰਾਧਾ ਸੁਆਮੀ ਜੀ।